Hello friends, welcome back to our channel. ਮੈਂ ਤੁਹਾਡਾ ਆਪਣਾ ਹੋਸਟ ਐਂਡ ਦੋਸਤ ਅਮਨ ਢਿੱਲੋਂ। ਤੁਸੀਂ ਦੇਖ ਰਹੇ ਹੋ D P B Punjabi.
ਅੱਜ ਗੁਰਮੀਤ ਸਿੰਘ ਖੁੱਡੀਆਂ, ਖੇਤੀਬਾੜੀ ਮੰਤਰੀ ਪੰਜਾਬ ਸਰਕਾਰ, ਦਿਆਲਪੁਰਾ ਭਾਈਕਾ ਵਿਖੇ ਨਵੇਂ ਬਣੇ ਕੋਲਡ ਸਟੋਰ ਦਾ ਉਦਘਾਟਨ ਕਰਨ ਲਈ ਪਹੁੰਚ ਰਹੇ ਹਨ। ਉਹਨਾਂ ਦੇ ਨਾਲ Jatinder Singh Bhalla, chairman improvement trust ਤੇ ਹੋਰ ਅਫਸਰ ਸਾਹਿਬਾਨ, ਇਲਾਕੇ ਦੀਆਂ ਸੰਗਤਾਂ, ਵੱਡੀ ਗਿਣਤੀ ਵਿੱਚ ਆਮ ਆਦਮੀ ਪਾਰਟੀ ਦੇ ਵਰਕਰ ਸ਼ਾਮਲ ਹਨ।
ਵੀਰੇ ਹਾਂਜੀ, ਮੈਮ ਇੱਧਰ ਦੇਖੋ ਸਾਹਮਣੇ ਇਸ ਕੈਮਰੇ 'ਚ।
ਇਸ ਸਮੇਂ ਉਹਨਾਂ ਨੂੰ ਗੁਲਦਸਤੇ ਦੇ ਕੇ ਸਨਮਾਨਿਤ ਕੀਤਾ ਜਾ ਰਿਹਾ ਹੈ।
ਹਾਂਜੀ ਹਾਂ, ਵੇਟ ਕਰੋ ਇੱਥੇ ਹੀ।
ਬਹੁਤ ਸ਼ਾਨਦਾਰ ਮਾਹੌਲ ਹੈ।
ਠੀਕ ਹੈ ਜੀ।
ਇਹ ਦੇਖੋ ਤੁਹਾਡੇ ਸਾਹਮਣੇ ਹੈ, ਬਹੁਤ ਸ਼ਾਨਦਾਰ ਸਵਾਗਤ
ਹਾਂਜੀ ਦੇਖਿਓ ਜੀ, ਮਾੜਾ ਫੋਟੋ ਕਰੋ ਵੀਰੇ, ਆਇਓ
ਅਫਸਰ ਸਾਹਿਬਾਨਾਂ ਵੱਲੋਂ।
ਹਾਂਜੀ ਦੇਖਿਓ ਵੀਰੇ।
ਖੁੱਡੀਆਂ ਸਾਹਿਬ ਦਾ, ਭੱਲਾ ਸਾਹਿਬ ਨਾਲ ਹੈ।
ਹਾਂਜੀ ਬਾਈ ਦੇਖਿਓ, ਵੇਟ ਕਰੋ ਇੱਥੇ ਹੀ। ਠੀਕ ਹੈ ਜੀ।
ਹੁਣ ਇਹ ਉਦਘਾਟਨ ਕਰਨ ਦੀ ਬਿਲਕੁਲ ਤਿਆਰੀ ਦੇ ਵਿੱਚ ਹੈ। ਸਨਮਾਨ ਤੋਂ ਬਾਅਦ ਸੁੱਚ ਦਬਾ ਕੇ
ਆ ਜਾਓ ਜੀ।
ਕੋਲਡ ਸਟੋਰ ਦਾ ਉਦਘਾਟਨ ਕਰਨਗੇ।
ਹਾਂਜੀ ਭਾਜੀ ਨਾਲ ਨਾਲ ਦੇਖੋ ਸਰ। ਹਾਂਜੀ ਵੇਟ ਕਰੋ,
ਸਨਮਾਨ ਹੋ ਰਿਹਾ ਹੈ ਖੁੱਡੀਆਂ ਸਾਹਿਬ ਦਾ ਗੁਲਦਸਤੇ ਦੇ ਕੇ।
ਇੱਥੇ ਹੀ ਵੇਟ ਕਰੋ ਜੀ, ਫੋਟੋ ਕਰਨੀ ਹੈ। ਆਇਓ ਵੀਰੇ, ਆਇਓ ਸਾਈਡ ਤੇ, ਆਇਓ ਆਇਓ ਬਾਈ।
ਇਹ ਜੀ ਜਨਰੇਟਰ ਪੰਜ ਹਜ਼ਾਰ ਟਨ ਇਹਦੇ ਫਿਰ ਵਿੱਚ ਪਾਰਟ ਜੇ ਬਣਾਏ ਆ। ਇਹ ਪੰਜਾਬ 'ਚ ਜਿਹੜਾ ਸਾਡਾ ਪਹਿਲਾ ਕੋਲਡ ਸਟੋਰ ਹੈ, ਜਿਹਦੇ ਸਾਢੇ ਗਿਆਰਾਂ ਕਰੋੜ ਰੁਪਈਆ ਲੱਗਣਾ। ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਅਗਵਾਈ 'ਚ ਪੰਜਾਬ ਸਰਕਾਰ ਜਿਹੜੀ ਪੰਜਾਬ ਦੀ ਤਰੱਕੀ ਲਈ ਨਵੇਂ ਜਿਹੜੇ ਮੀਲ ਪੱਥਰ ਗੱਡ ਰਹੀ ਹੈ, ਉਹਦੇ ਵਿੱਚ ਸਾਡੇ ਇਸ ਪੇਂਡੂ ਇਲਾਕੇ 'ਚ ਰਾਮਪੁਰਾ ਫੂਲ ਦੇ ਵਿੱਚ ਜਿਹੜਾ ਇਹ ਕੋਲਡ ਸਟੋਰ ਲਾਇਆ ਗਿਆ, ਜਿਹਦੇ ਚੋਂ ਨੇੜੇ ਦੇ ਸਾਰੇ ਜ਼ਿਮੀਂਦਾਰਾਂ ਨੂੰ ਬਹੁਤ ਵੱਡਾ ਫਾਇਦਾ।
ਤੇ ਪਲੱਸ ਇੱਕ ਚੈਂਬਰ ਦੀ ਸਰ ਹੈਗੀ ਆ ਸਾਡੀ ਅਠਾਰਾਂ ਸੌ ਮੀਟ੍ਰਿਕ ਟਨ ਇੱਕ ਤਿੰਨ ਚੈਂਬਰ ਨੇ ਸਰ ਇਹਦੇ।
ਜੀ।
ਇਹ ਵੀ ਸਰ।
ਪੰਜਾਬ ਸਰਕਾਰ ਦੇ ਪੰਜਾਬ ਐਗਰੋ ਵਿਭਾਗ ਵੱਲੋਂ ਜੋ ਆਲੂ ਕੋਲਡ ਸਟੋਰ ਬਣਾਇਆ ਗਿਆ, ਉਸ ਦੇ ਉਦਘਾਟਨੀ ਸਮਾਰੋਹ ਦੇ ਵਿੱਚ ਸਟੇਜ ਤੇ ਬਿਰਾਜਮਾਨ ਸਾਡੇ ਬਹੁਤ ਹੀ ਅਦਬ ਤੇ ਸਤਿਕਾਰਯੋਗ ਮਾਣਯੋਗ ਪੰਜਾਬ ਸਰਕਾਰ ਦੇ ਖੇਤੀਬਾੜੀ ਮੰਤਰੀ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਸਾਹਿਬ, ਸਾਡੇ ਪੰਜਾਬ ਐਗਰੋ ਦੇ ਚੇਅਰਮੈਨ ਸਤਿਕਾਰਯੋਗ ਵੱਡੇ ਭਾਈ ਸਾਡੇ ਬਾਸੀ ਸਾਹਿਬ, ਮੈਡਮ ਕਲਸੀ ਜੀ, ਸਾਡੇ ਐਸਡੀਐਮ ਸਾਹਿਬ, ਇਸ ਵਿਭਾਗ ਦੇ ਹੋਰ ਸਤਿਕਾਰਤ ਮੁਲਾਜ਼ਮ ਸਾਹਿਬਾਨ, ਸਾਡੇ ਹਲਕੇ ਦੇ ਵਿਧਾਇਕ ਸਰਦਾਰ ਬਲਕਾਰ ਸਿੰਘ ਸਿੱਧੂ ਸਾਹਿਬ, ਉਹਨਾਂ ਦੇ ਨਿੱਜੀ ਸਹਾਇਕ ਉਹਨਾਂ ਵੱਲੋਂ ਸਟੇਜ ਤੇ ਬਿਰਾਜਮਾਨ ਨੇ ਤੇ ਸਾਡੇ ਇਲਾਕੇ ਦੇ ਬਹੁਤ ਹੀ ਸਤਿਕਾਰਯੋਗ ਪੰਚ, ਸਰਪੰਚ, ਪਤਵੰਤ ਸੱਜਣ ਜੋ ਵੱਡੀ ਗਿਣਤੀ ਦੇ ਵਿੱਚ ਸਾਹਮਣੇ ਬੈਠੇ ਨੇ। ਸਭ ਤੋਂ ਪਹਿਲਾਂ ਅੱਜ ਦੇ ਸ਼ੁਭ ਦਿਹਾੜੇ ਤੇ ਸਾਰੇ ਇਸ ਇਲਾਕੇ ਦੇ ਕਿਸਾਨਾਂ ਨੂੰ, ਲੋਕਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿ ਇੱਕ ਬਹੁਤ ਹੀ ਵੱਡਾ ਪ੍ਰੋਜੈਕਟ, ਖੇਤੀ ਦੇ ਨਾਲ ਜੁੜਿਆ ਹੋਇਆ ਪ੍ਰੋਜੈਕਟ, ਜਿਸ ਦੀ ਕਿ ਸਾਡੇ ਕਿਸਾਨ ਭਰਾਵਾਂ ਨੂੰ ਬਹੁਤ ਵੱਡੀ ਲੋੜ ਰਹਿੰਦੀ ਆ, ਅੱਜ ਉਹ ਲੋਕਾਂ ਦੀ ਸੇਵਾ ਦੇ ਵਿੱਚ ਪੰਜਾਬ ਸਰਕਾਰ ਵੱਲੋਂ, ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ, ਖੇਤੀਬਾੜੀ ਮੰਤਰੀ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਸਾਹਿਬ ਵੱਲੋਂ, ਉਹਨਾਂ ਦੇ ਸਮੁੱਚੀ ਟੀਮ ਵੱਲੋਂ ਲੋਕਾਂ ਦੀ ਸੇਵਾ ਦੇ ਵਿੱਚ ਸਮਰਪਿਤ ਕੀਤਾ ਜਾ ਰਿਹਾ ਹੈ। ਸੋ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਆਪ ਜੀ ਦਾ ਕੋਈ ਬਹੁਤਾ ਸਮਾਂ ਨਹੀਂ ਲੈਣਾ। ਜਿਵੇਂ ਸਮੁੱਚੇ ਪੰਜਾਬ ਦੇ ਵਿੱਚ ਜਿਵੇਂ ਪੰਜਾਬੀਆਂ ਨੇ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਫਤਵਾ ਦਿੱਤਾ ਸੀ, ਬਾਨਵੇਂ ਵਿਧਾਇਕ ਆਪਾਂ ਸਾਰਿਆਂ ਨੇ ਰਲ ਮਿਲ ਕੇ ਬਣਾਏ ਸੀ, ਬੜੀਆਂ ਆਸਾਂ, ਉਮੀਦਾਂ, ਮੰਗਾਂ ਤੇ ਉਤਸ਼ਾਹ ਦੇ ਨਾਲ ਆਪਾਂ ਇਹ ਸਰਕਾਰ ਲੈ ਕੇ ਆਂਦੀ ਸੀ ਔਰ ਉਹਨਾਂ ਮੰਗਾਂ ਤੇ, ਉਹਨਾਂ ਆਸਾਂ ਤੇ ਪੰਜਾਬ ਸਰਕਾਰ ਅੱਜ ਖਰਾ ਉਤਰਦੀ ਨਜ਼ਰ ਆ ਰਹੀ ਹੈ। ਪੰਜਾਬ ਦੇ ਵਿੱਚ ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਉਹਨਾਂ ਦੀ ਸਮੁੱਚੀ ਕੈਬਨਿਟ ਦੀ ਟੀਮ, ਬਹੁਤ ਵੱਡੇ ਵੱਡੇ ਫੈਸਲੇ, ਜਿਨ੍ਹਾਂ ਫੈਸਲਿਆਂ ਬਾਰੇ ਕਦੇ ਸੋਚਿਆ ਨਹੀਂ ਜਾ ਸਕਦਾ ਸੀ, ਕਦੇ ਸੋਚਿਆ ਨਹੀਂ ਜਾ ਸਕਦਾ ਸੀ ਕਿ ਸਰਕਾਰਾਂ ਵੀ ਥਰਮਲ ਪਲਾਂਟ ਖਰੀਦ ਸਕਦੀਆਂ, ਸਰਕਾਰਾਂ ਵੀ ਨਹਿਰਾਂ ਕੱਢ ਸਕਦੀਆਂ, ਟੋਲ ਪਲਾਜ਼ੇ ਬੰਦ ਹੋ ਸਕਦੇ ਆ, ਪੀਟੀਸੀ ਬੰਦ ਹੋ ਸਕਦਾ, ਹੋਰ ਬੜਾ ਕੁਝ ਪੰਜਾਬ ਦੇ ਵਿੱਚ ਨਵੇਂ ਫੈਸਲੇ ਸਰਕਾਰ ਵੱਲੋਂ ਕੀਤੇ ਜਾ ਰਹੇ ਆ। ਉਸੇ ਲੜੀ ਤਹਿਤ ਸਾਡੇ ਵਿਧਾਨ ਸਭਾ ਹਲਕਾ ਰਾਮਪੁਰਾ ਫੂਲ ਦੇ ਵਿੱਚ ਵੀ ਤੁਸੀਂ ਪਰਸੋਂ ਦੇਖਿਆ ਹੋਣਾ, ਐਸਡੀਐਮ ਸਾਹਿਬ, ਸਾਡੇ ਹਲਕੇ ਦੇ ਵਿਧਾਇਕ ਬਲਕਾਰ ਸਿੰਘ ਸਿੱਧੂ, ਉਹਨਾਂ ਵੱਲੋਂ ਆਈਟੀਆਈ ਦਾ ਉਦਘਾਟਨ ਕੀਤਾ ਗਿਆ, ਤਹਿਸੀਲ ਕੰਪਲੈਕਸ ਦਾ ਉਦਘਾਟਨ ਕੀਤਾ ਗਿਆ। ਹੋਰ ਬਹੁਤ ਸਾਰੇ ਜਿਹੜੇ ਪ੍ਰੋਜੈਕਟ ਆ ਉਹ ਪਾਈਪਲਾਈਨ ਦੇ ਵਿੱਚ ਨੇ। ਬਹੁਤ ਜਲਦ ਉਹਨਾਂ ਪ੍ਰੋਜੈਕਟਾਂ ਤੇ ਜਿਹੜਾ ਕੰਮ ਹੈ ਇਸ ਇਸ ਹਲਕੇ ਦੇ ਵਿੱਚ ਵੀ ਸ਼ੁਰੂ ਹੋਣ ਵਾਲਾ। ਸੋ
ਸਤਿੰਦਰ ਭੱਲਾ ਜੀ, ਜਿਨ੍ਹਾਂ ਵੱਲੋਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਵਾਲੀ ਸੂਬਾ ਸਰਕਾਰ ਵੱਲੋਂ ਸਿੱਖਿਆ ਤੇ ਸਿਹਤ ਦੇ ਖੇਤਰ ਵਿੱਚ ਲਿਆਂਦੀਆਂ ਜਾ ਰਹੀਆਂ ਕ੍ਰਾਂਤੀਕਾਰੀ ਤਬਦੀਲੀਆਂ ਤੇ ਵਿਕਾਸ ਕਾਰਜਾਂ ਵਿੱਚ ਪੁੱਟੀਆਂ ਜਾ ਰਹੀਆਂ ਲੰਮੀਆਂ ਪੁਲਾਂਘਾਂ, ਜਿਸ ਦੇ ਤਹਿਤ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਸੁਪਨਾ ਲੈ ਕੇ ਚੱਲੇ ਪੰਜਾਬ ਸਰਕਾਰ ਦੇ ਅੰਗ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ, ਮਾਨਯੋਗ ਖੇਤੀਬਾੜੀ ਮੰਤਰੀ ਪੰਜਾਬ ਨੂੰ ਹੁਣ ਮੈਂ ਬਹੁਤ ਹੀ ਅਦਬ ਤੇ ਸਤਿਕਾਰ ਸਹਿਤ ਬੇਨਤੀ ਕਰਾਂਗਾ ਕਿ ਉਹ ਆਪਣੇ ਵਿਚਾਰ ਸਾਂਝੇ ਕਰਨ ਜੀ। ਮਾਨਯੋਗ ਖੇਤੀਬਾੜੀ ਮੰਤਰੀ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ।
ਅੱਜ ਦੇ ਇਸ ਬਹੁਤ ਹੀ ਖੁਸ਼ੀ ਭਰੇ ਸਮੇਂ ਤੇ ਇਕੱਤਰ ਹੋਏ ਮੇਰੇ ਬਹੁਤ ਸਤਿਕਾਰਯੋਗ ਭੈਣ ਭਰਾਓ, ਬਜ਼ੁਰਗੋ, ਨੌਜਵਾਨੋ, ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਭਗਵੰਤ ਸਿੰਘ ਜੀ ਮਾਨ, ਮਾਣਯੋਗ ਮੁੱਖ ਮੰਤਰੀ ਪੰਜਾਬ, ਜਿਨ੍ਹਾਂ ਨੂੰ ਪੰਜਾਬ ਦੇ ਲੋਕਾਂ ਨੇ ਦੋ ਸਾਲ ਪਹਿਲਾਂ ਆਪਣੇ ਚਾਵਾਂ ਨਾਲ ਉਹਨਾਂ ਦੇ ਬਾਨਵੇਂ ਸਾਥੀਆਂ ਨੂੰ ਚੁਣ ਕੇ ਪੰਜਾਬ ਦੀ ਵਾਗਡੋਰ ਫੜਾਈ ਹੈ, ਜੋ ਸਰਕਾਰ ਬਣਾ ਕੇ ਦਿੱਤੀ ਹੈ। ਮਾਨ ਸਾਹਿਬ ਦਿਨ ਪ੍ਰਤੀ ਦਿਨ ਇਸ ਪੰਜਾਬ ਪ੍ਰਤੀ ਸਮਰਪਿਤ ਹੋ ਕੇ ਤੁਹਾਡੇ ਸਾਰਿਆਂ ਦੇ ਸਹਿਯੋਗ ਸਦਕਾ ਇਸ ਤਰੱਕੀ ਵਿੱਚ ਵੱਡਾ ਹਿੱਸਾ ਪਾ ਰਹੇ ਆ, ਜਿਹੜੀ ਪੰਜਾਬ ਦੀ ਤਰੱਕੀ ਦੀ ਰਫ਼ਤਾਰ ਘਟ ਗਈ ਸੀ, ਖੜੋਤ ਆ ਗਈ ਸੀ, ਉਹਨੂੰ ਸੁਚੱਜੇ ਢੰਗ ਨਾਲ ਆਪਣੇ ਸਾਥੀਆਂ ਨੂੰ ਨਾਲ ਲੈ ਕੇ, ਪੰਜਾਬ ਸਰਕਾਰ ਦੇ ਸੂਝਵਾਨ ਅਧਿਕਾਰੀਆਂ ਨੂੰ ਨਾਲ ਲੈ ਕੇ ਪੰਜਾਬ ਜਿਹੜਾ ਨਿਤ ਨਵੀਂ ਪਲਾਂਘ ਪੱਟਦਾ ਹੈ। ਉਸੇ ਅਧੀਨ ਹੀ ਅੱਜ ਅਸੀਂ ਇੱਥੇ ਕਾਂਗੜ ਪਿੰਡ ਦੀ ਧਰਤੀ 'ਚ ਇੱਕ ਜਿਹੜਾ ਪੰਜਾਬ ਐਗਰੀ ਵੱਲੋਂ ਜਿਹੜਾ ਇੱਕ ਇਹਨਾਂ ਇਲਾਕੇ ਦੇ ਲੋਕਾਂ ਲਈ ਬਹੁਤ ਵੱਡੀ ਸਹੂਲਤ, ਇੱਕ ਕੋਲਡ ਸਟੋਰ ਬਣਾਇਆ ਗਿਆ, ਜਿਹੜਾ ਚਾਰ ਕਿੱਲਿਆਂ ਵਿੱਚ ਬਣਿਆ। ਇਸ ਨਗਰ ਦੀ ਪੰਚਾਇਤ ਨੇ ਉਹ ਜ਼ਮੀਨ ਦਿੱਤੀ ਹੈ, ਜਿਹਦਾ ਫਾਇਦਾ ਇੱਥੋਂ ਦੇ ਇਲਾਕੇ ਦੇ ਕਿਸਾਨਾਂ ਨੂੰ ਕਾਫੀ ਸਾਰੇ ਜਿਵੇਂ ਆਲੂ ਦੀ ਖੇਤੀ ਕਰਦੇ ਆ ਜਾਂ ਸਬਜ਼ੀਆਂ, ਉਹਦੇ ਲਈ ਇੱਕ ਸਰਕਾਰੀ ਅਦਾਰਾ ਜਿਹੜਾ ਥੋੜ੍ਹੇ ਜਿਹੜਾ ਉਹਦਾ ਕਿਰਾਇਆ ਘੱਟ ਰੇਟਾਂ ਤੇ, ਔਰ ਜਿਵੇਂ ਜੀ ਐਮ ਸਾਹਿਬ ਨੇ ਦੱਸਿਆ ਵੀ ਜਿਹੜਾ ਪਹਿਲਾਂ ਉਹਨੂੰ ਬੁਕਿੰਗ ਕਰਾ ਦੂ, ਉਹਨੂੰ ਉਸੇ ਹਿਸਾਬ ਉਹਦੀ ਥਾਂ ਮਿਲ ਜੂ। ਕੋਈ ਪੰਜ ਹਜ਼ਾਰ ਮੀਟ੍ਰਿਕ ਟਨ ਦਾ ਜਿਹੜਾ ਇਹਦੇ ਵਿੱਚ ਰੱਖ ਰਖਾ ਹੈ। ਸੋ ਕਿਉਂਕਿ ਜਿਹੜੀ ਸਾਡੀ ਖੇਤੀ ਹੈ ਬੜੀ ਵਿਉਂਤਬੰਦੀ ਜੀ ਰਹਿ ਗਈ। ਰਾਜ ਸਾਹਿਬ ਨਾਲ ਹੀ ਏਡੀਸੀ ਲਵਜੀਤ ਕੌਰ ਕਲਸੀ ਜੀ, ਨਾਲ ਹੀ ਐਸਡੀਐਮ ਸਾਹਿਬ ਕਮਰਜੀਤ ਸਿੰਘ ਜੀ ਮਾਨ ਸਾਹਿਬ, ਹੋਰ ਸਾਰੇ ਅਫਸਰ ਸਾਹਿਬਾਨ, ਅਧਿਕਾਰੀ, ਕਰਮਚਾਰੀ, ਤੁਸੀਂ ਕਿਸਾਨ ਭਰਾ, ਆਪਾਂ ਇੱਕ ਖੁਸ਼ੀ ਸਾਂਝੀ ਕਰਨ ਲਈ ਇੱਥੇ ਇਕੱਠੇ ਹੋਏ ਹਾਂ। ਸਰਕਾਰਾਂ ਤਾਂ ਲੋਕ ਆਪਦੇ ਕੰਮਾਂ ਕਾਰਾਂ ਲਈ ਤੇ ਸੁੱਖਾਂ ਲਈ ਬਣਾਉਂਦੇ ਆ, ਸਾਨੂੰ ਇਹਦੇ ਵਿੱਚ ਕੁਛ ਨਾ ਕੁਛ ਨਿਆਂ ਮਿਲ ਸਕੇ। ਅੱਜ ਦੇ ਦਿਨ ਇਸ ਸ਼ੁਭ ਮੌਕੇ ਤੇ ਸਾਡੇ ਇੱਥੋਂ ਦੇ ਮਾਨਯੋਗ ਐਮਐਲਏ ਸਰਦਾਰ ਬਲਕਾਰ ਸਿੰਘ ਹੋਰਾਂ ਨੇ ਵੀ ਆਉਣਾ ਸੀ। ਉਹਦਾ ਕੋਈ ਨਜ਼ਦੀਕੀ ਰਿਸ਼ਤੇਦਾਰ ਸ਼ਾਇਦ ਸਹੁਰਾ ਸਾਹਿਬ ਬਿਮਾਰ ਹੋ ਗਏ, ਉਹਨਾਂ ਕਰਕੇ ਉਹਨਾਂ ਨੂੰ ਜਾਣਾ ਪੈ ਗਿਆ। ਦੂਸਰੀ ਉਹਨਾਂ ਦੀ ਟੀਮ, ਆਮ ਆਦਮੀ ਪਾਰਟੀ ਦੇ ਸਾਰੇ ਆਗੂ ਸਾਹਿਬਾਨ, ਵਲੰਟੀਅਰ, ਵਰਕਰ, ਤੁਸੀਂ ਹਾਜ਼ਰ ਹੋ। ਤੁਸੀਂ ਆਪ ਜਾਣਦੇ ਹੋ ਕਿ ਪਹਿਲਾਂ ਵੀ ਸਰਕਾਰਾਂ ਤਾਂ ਸਨ, ਪਰ ਕਿਸੇ ਨੇ ਸਰਕਾਰ ਬਣਨ ਸਾਰ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਜ਼ਰੂਰਤ ਨਹੀਂ ਕੀਤੀ। ਅਸੀਂ ਇਹਨੂੰ ਬਚਾਉਣਾ ਹੈ। ਪਹਿਲਾ ਮੁੱਖ ਮੰਤਰੀ ਹੈ ਪੰਜਾਬ ਦਾ ਇਸ ਵੰਡੇ ਹੋਏ ਪੰਜਾਬ ਦਾ ਸਰਦਾਰ ਪ੍ਰਤਾਪ ਉਹਨਾਂ ਦਾ ਵੀ ਪਤਾ ਲੱਗ ਜੂ। ਤੇ ਭਲੇ ਮਾਨਸਾਂ ਨੇ ਪੰਜਾਬ ਤਾਂ ਚਾਹੇ ਤਿੰਨ ਲੱਖ ਕਰੋੜ ਦੇ ਕਰਜ਼ੇ ਦੇ ਥੱਲੇ ਆ ਗਿਆ ਤੇ ਵੀਹ ਤੀਹ ਬੰਦਿਆਂ ਕੋਲੇ ਹਜ਼ਾਰ ਹਜ਼ਾਰ ਕਰੋੜ ਰੁਪਈਆ ਹੋਣਾ ਤੁਹਾਡੇ ਸਾਹਮਣੇ ਹੈ, ਕਿਸੇ ਦੂਰੋਂ ਨਹੀਂ, ਇਸੇ ਪੰਜਾਬ ਚੋਂ ਉਹ ਲੋਕ ਨੇ, ਇਸੇ ਪੰਜਾਬ ਚੋਂ ਅਸੀਂ। ਅਸੀਂ ਇਹ ਗੱਲ ਕਰ ਸਕਦੇ ਹਾਂ ਵੀ ਅਸੀਂ ਜਿੰਨੀ ਵੀ ਹੋ ਸਕੀ ਤੁਹਾਡੀ ਸੇਵਾ ਪੂਰੀ ਇਮਾਨਦਾਰੀ ਨਾਲ ਕਰਾਂਗੇ। ਇਹ ਸਾਡੇ ਫਰਜ਼ ਹੈ, ਜੇ ਲੋਕਾਂ ਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ, ਅਸੀਂ ਲੋਕਾਂ ਦੀ ਸੇਵਾ ਕਰੀਏ। ਤੋ ਫਾਇਦਾ ਤੁਸੀਂ ਇਲਾਕਾ ਵਾਸੀ ਵੱਧ ਤੋਂ ਵੱਧ ਉਠਾਇਓ। ਇਹਨਾਂ ਜਿਹੜੇ ਚਾਰ ਸ਼ਬਦ ਮੈਂ ਤੁਹਾਡੇ ਅੱਗੇ ਰੱਖੇ ਆ, ਬੋਲਦਿਆਂ ਹੋ ਸਕਦਾ ਕੋਈ ਕਿਸੇ ਨੂੰ ਕੋਈ ਗੱਲ ਚੁੱਭ ਗਈ ਹੋਵੇ, ਮੈਂ ਮਾਫੀ ਚਾਹੂੰਗਾ। ਇੰਨੇ ਕੁ ਪ੍ਰਵਾਨ ਕਰਿਓ। ਸਾਰੇ ਭੈਣ ਭਰਾਵਾਂ ਦਾ, ਸਾਰੇ ਸਤਿਕਾਰਯੋਗ ਬਜ਼ੁਰਗਾਂ ਦਾ, ਵੀਰਾਂ ਦਾ, ਅਧਿਕਾਰੀਆਂ ਦਾ, ਕਰਮਚਾਰੀਆਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਲਦੀ ਤੋਂ ਜਲਦੀ ਕਰਾ ਕੇ, ਵੈਸੇ ਮੈਨੂੰ ਕੱਚੀ ਰਿਪੋਰਟ ਤਿੰਨ ਚਾਰ ਦਿਨ ਪਹਿਲਾਂ ਵੀ ਭੇਜ ਦਿੱਤੀ ਗਈ ਸੀ, ਹੁਣ ਵੀ ਇਹਨਾਂ ਨੇ ਦਿੱਤੀ ਹੈ ਔਰ ਗਰਦੌਰੀਆਂ ਹੋਣਗੀਆਂ। ਸਾਰਿਆਂ ਨੂੰ ਬਣਦਾ ਹੱਕ ਤੁਹਾਡੀ ਲੋੜ ਅਨੁਸਾਰ ਜ਼ਰੂਰ ਅਸੀਂ ਸਰਕਾਰ ਜੇ ਪਹਿਲਾਂ ਇੰਨਾ ਕੁਝ ਕਰਿਆ ਤੇ ਅਸੀਂ ਇਸ ਤੋਂ ਪਾਸੇ ਨਹੀਂ। ਵੱਡਾ ਦੁੱਖ ਹੈ, ਜੇ ਰੱਬ ਦਿੰਦਾ ਤਾਂ ਤੁਹਾਨੂੰ ਕਿਸੇ ਬੰਨੇ ਵੇਖਣ ਦੀ ਲੋੜ ਨਹੀਂ ਹੁੰਦੀ, ਤੇ ਜੋ ਰੱਬ ਕਈ ਵਾਰੀ ਰੁੱਸ ਜੇ ਆਪਾਂ ਨੂੰ ਕਈ ਪਾਸੇ ਹੱਥ ਪੈਰ ਮਾਰਦੇ ਆ, ਤੇ ਸਰਕਾਰਾਂ ਉਹਨਾਂ ਦਾ ਫਰਜ਼ ਹੈ ਕਿ ਮੁੜ ਵਸੇਬਾ ਕਰਨ ਵਾਸਤੇ ਜਿੰਨੀ ਵੀ ਆਪਣੇ ਲੋਕਾਂ ਦੀ ਮਦਦ ਕੀਤੀ ਜਾਵੇ। ਅਸੀਂ ਤੁਹਾਡੀ ਅਫਸਰ ਸਾਹਿਬਾਨ ਨੂੰ ਇੱਕ ਖਾਸ ਹੀ ਹਦਾਇਤ ਹੈ ਜੀ, ਇਹਨੂੰ ਜਿਹੜੀ ਸਪੈਸ਼ਲ ਗਰਦੌਰੀ ਵਿੱਚ ਕਰਕੇ, ਪੈਸੇ ਉਧਰੋਂ ਵੀ ਮੇਰੇ ਖਿਆਲ ਚੀਫ ਸੈਕਟਰੀ ਵੱਲੋਂ ਆ ਗਿਆ, ਤੇ ਡੀਸੀ ਸਾਹਿਬ ਨੂੰ ਉਹ ਸਾਰੇ ਥਾਵਾਂ ਹੋਊਗੀ। ਜੇ ਕੋਈ ਥੋੜਾ ਮੋਟਾ ਕੋਈ ਇਹੋ ਜਿਹੀ ਗੱਲ ਰਹੀ ਹੋਵੇ ਤਾਂ ਤੁਸੀਂ ਐਸਡੀਐਮ ਸਾਹਿਬ ਨਾਲ ਸੰਪਰਕ ਕਰ ਲਿਓ। ਮੇਰਾ ਨੰਬਰ ਹੈ ਅਠਾਨਵੇਂ ਪੰਜ ਸੌ ਬਵੰਜਾ ਤੇਈ ਤਿੰਨ ਸੌ ਵੀਹ, ਤੁਸੀਂ ਮੈਨੂੰ ਵੀ ਗੱਲ ਕਰ ਸਕਦੇ। ਮੈਂ ਅੱਜ ਕੁਝ ਪਿੰਡਾਂ ਦਾ ਉਧਰਲੇ ਪਾਸੇ, ਕਿਉਂਕਿ ਮੈਨੂੰ ਸੀ ਦਿਨ ਛਿਪਦੇ ਨੂੰ ਮੈਂ ਪਿੰਡ ਦੇ ਨੇੜੇ ਜਾਊਂਗਾ, ਉਧਰਲੇ ਪਿੰਡਾਂ 'ਚ ਦਿਹਾਤੀ ਦੇ ਪੰਜ ਸੱਤ ਪਿੰਡਾਂ।
ਪੰਜਾਬ ਹੈ ਖੇਤੀ ਪ੍ਰਧਾਨ ਸੂਬਾ, ਜਿਹੜਾ ਅੱਜ ਮਾਡਰਨ ਜ਼ਮਾਨਾ, ਖੇਤੀ ਵੀ ਸਮੇਂ ਦੇ ਨਾਲ ਮਾਡਰਨ ਹੋਈ ਹੈ। ਸੋ ਇਸ ਕਰਕੇ ਅਜਿਹੇ ਹਾਲਾਤਾਂ ਦੇ ਵਿੱਚ ਇਸ ਤਰ੍ਹਾਂ ਦੇ ਪ੍ਰੋਜੈਕਟਾਂ ਦੀ ਪੰਜਾਬ ਸੂਬੇ ਨੂੰ ਬਹੁਤ ਵੱਡੀ ਪੱਧਰ ਤੇ ਲੋੜ ਹੈ। ਸੋ ਮਾਨ ਸਰਕਾਰ ਪੰਜਾਬੀਆਂ ਦੀ ਆਪਣੀ ਸਰਕਾਰ ਹੈ, ਸਾਰੇ ਤਬਕਿਆਂ ਦਾ ਪੰਜਾਬ ਸਰਕਾਰ ਬਹੁਤ ਵਧੀਆ ਢੰਗ ਨਾਲ ਖਿਆਲ ਰੱਖ ਰਹੀ ਹੈ। ਦੋ ਸਾਲਾਂ ਦੇ ਵਿੱਚ ਇਸ ਪ੍ਰੋਜੈਕਟ ਤੇ ਜੰਗੀ ਪੱਧਰ ਤੇ ਕੰਮ ਹੋਇਆ ਤੇ ਅੱਜ ਲੋਕਾਂ ਨੂੰ ਸਮਰਪਿਤ ਕੀਤਾ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ।
ਔਰ ਅੱਜ ਮੈਂ ਬੈਠਾ ਬੈਠਾ ਸਟੇਜ ਤੇ ਸੋਚ ਰਿਹਾ ਸੀਗਾ ਕਿ ਹਰਸਿਮਰਤ ਕੌਰ ਬਾਦਲ ਨੂੰ ਬਠਿੰਡਾ ਲੋਕ ਸਭਾ ਦੇ ਲੋਕਾਂ ਨੇ ਪੰਦਰਾਂ ਸਾਲ ਮੈਂਬਰ ਪਾਰਲੀਮੈਂਟ ਦਾ ਜਿਹੜਾ ਮਾਣ ਬਖਸ਼ਿਆ ਤੇ ਉਹ ਫੂਡ ਪ੍ਰੋਸੈਸਿੰਗ ਮੰਤਰੀ ਵੀ ਰਹੇ ਆ, ਤੇ ਉਹਨਾਂ ਨੇ ਕਦੇ ਵੀ ਨਹੀਂ ਸੋਚਿਆ ਕਿ ਕਿਸਾਨਾਂ ਦੇ ਹਿੱਤ ਦੇ ਵਿੱਚ ਇਸ ਤਰ੍ਹਾਂ ਦੇ ਉਹ ਸੈਂਕੜੇ ਪ੍ਰੋਜੈਕਟ ਪੰਜਾਬ ਨਹੀਂ ਦੇਸ਼ ਦੀ ਝੋਲੀ ਦੇ ਵਿੱਚ ਪਾ ਸਕਦੇ ਸੀਗੇ। ਸੋ ਅੱਜ ਉਹਨਾਂ ਦੀ ਕਾਰਗੁਜ਼ਾਰੀ ਤੇ ਬਹੁਤ ਵੱਡਾ ਪ੍ਰਸ਼ਨ ਚਿੰਨ੍ਹ ਹੈ ਕਿ ਉਹਨਾਂ ਨੇ ਪੰਦਰਾਂ ਸਾਲਾਂ ਦੇ ਵਿੱਚ ਕੁਝ ਨਹੀਂ ਕੀਤਾ ਤੇ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਸਿਰਫ ਦੋ ਸਾਲਾਂ ਦੇ ਵਿੱਚ ਇੱਕ ਬਹੁਤ ਵਧੀਆ ਪ੍ਰੋਜੈਕਟ ਜਿਹੜਾ ਸਾਡੇ ਇਸ ਮਾਲਵਾ ਇਲਾਕੇ ਦੇ ਕਿਸਾਨਾਂ ਦੀ ਝੋਲੀ ਦੇ ਵਿੱਚ ਪਾਇਆ। ਇਸ ਦਾ ਬਹੁਤ ਵੱਡਾ ਫਾਇਦਾ ਹੋਣਾ, ਜੋ ਸਾਡੀਆਂ ਸਰਕਾਰਾਂ ਫਸਲੀ ਵਿਭਿੰਨਤਾ ਦੇ ਸਮਾਂ ਸਮੇਂ ਤੇ ਗੱਲ ਕਰਦੀਆਂ ਵੀ ਸਾਡੇ ਫਸਲਾਂ ਦਾ ਵਿਭਿੰਨੀਕਰਨ ਹੋਣਾ ਚਾਹੀਦਾ, ਸੋ ਝੋਨੇ ਤੇ ਕਣਕ ਦੇ ਚੱਕਰ ਦੇ ਵਿੱਚੋਂ ਕਿਸਾਨਾਂ ਨੂੰ ਕੱਢਣਾ, ਉਸ ਗੱਲ ਦੇ ਵਿੱਚ ਇਹ ਜਿਹੜਾ ਪ੍ਰੋਜੈਕਟ ਆ ਸਹਾਈ ਸਿੱਧ ਹੋਊਗਾ। ਮੈਂ ਇਸ ਇਲਾਕੇ ਦੇ ਬਹੁਤ ਸਾਰੇ ਕਿਸਾਨਾਂ ਨੂੰ, ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਆਪਣੇ ਵੱਲੋਂ, ਸਾਡੇ ਇੱਥੋਂ ਦੇ ਵਿਧਾਇਕ ਬਲਕਾਰ ਸਿੰਘ ਜੀ ਸਿੱਧੂ ਵੱਲੋਂ।